ਨਿਰਮਲੇ ਸਾਧੂਆਂ ਨਾਲ ਜਾ ਰਹੇ ਸੀ ਅਮਰਨਾਥ। ਬਹੁਤ ਪੁਰਾਣੀ ਗੱਲ, ਗਾਲਬਨ ਮੈਂ ਚਾਲੀ ਸਾਲ ਤੇ ਅੰਦਾਜ਼ਾ ਹੋ ਗਿਆ। ਰਸਤੇ 'ਚ ਪਿੱਸੂ ਘਾਟੀ ਆਂਦੀ, ਉਹ ਮੈਂ ਅਬੂਰ ਕੀਤੀ, ਚੜ੍ਹੇ ਤੇ ਸ਼ੇਸ਼ਨਾਗ ਤੱਕ ਪਹੁੰਚੇ। ਇਹ ਪੈਂਡਾ ਕੋਈ ਵੀਹ ਬਾਈ ਮੀਲ ਦਾ ਸੀ ਤੇ ਥੱਕ ਕੇ ਚੂਰ ਹੋ ਗਏ। ਰਾਤ ਉੱਥੇ ਕੱਟਣੀ ਸੀ, ਪਰ ਰਾਤ ਨੀਂਦ ਨਾ ਆਵੇ, ਠੰਡ ਬੜੀ ਭਿਅੰਕਰ ਠੰਡ। ਕਸ਼ਮੀਰ ਗੌਰਮੈਂਟ ਨੇ ਸਿਰਫ ਖੈਮੇ ਬਣਾਏ ਹੋਏ ਸਨ ਰਾਹੀਆਂ ਵਾਸਤੇ, ਕਿਰਾਏ ਤੇ ਮਿਲਦੇ ਸਨ ਤੰਬੂ। ਤੰਬੂ ਦੇ ਵਿੱਚ ਨੀਂਦ ਨਾ ਆਵੇ, ਠੰਡ, ਭਾਵੇਂ ਕੱਪੜੇ ਸਾਰੇ ਮੈਂ ਗਰਮ ਪਾਏ ਹੋਏ, ਦੋ ਦੋ ਸਵੈਟਰਾਂ ਪਾਈਆਂ, ਉੱਪਰ ਦੋ ਦੋ ਕੰਬਲ ਨੇ, ਪਰ ਠੰਡ ਆਖੇ ਮੈਂ। ਸੋਲਾਂ ਫੁੱਟ, ਸੋਲਾਂ ਸੌ ਫੁੱਟ ਦੀ ਬੁਲੰਦੀ, ਚਾਰੋਂ ਪਾਸੇ ਬਰਫ਼ ਹੀ ਬਰਫ਼। ਸਵੇਰੇ ਸੰਤ ਮਥੁਰਾ ਸਿੰਘ ਜੀ ਅਜੇ ਵੀ ਹਨ ਬਜ਼ੁਰਗ, ਇੱਥੇ ਸੱਤੋ ਵਾਲੇ ਗਲੀ 'ਚ ਬਾਬਾ ਮੇਹਰ ਸਿੰਘ ਹੋਣਾਂ ਦੇ ਡੇਰੇ 'ਚ ਕਾਫੀ ਦਿਨ ਰਹੇ ਨੇ, ਚਲੇ ਗਏ ਨੇ। ਉਹ ਮੇਰੇ ਤੰਬੂ 'ਚ ਆਏ, ਕਹਿੰਦੇ ਕਿ ਗਿਆਨੀ ਜੀ ਜਾਗੇ? ਮੈਂ ਕਿਹਾ ਸੁੱਤੇ ਹੀ ਕਦੋਂ, ਜਾਗ ਕੇ ਤੇ ਸਾਰੀ ਰਾਤ ਕੱਟੀ, ਇੰਨਾ ਠੰਡ, ਮੈਨੂੰ ਨੀਂਦ ਨਹੀਂ ਆਈ, ਇੰਨੀ ਠੰਡ, ਭਿਅੰਕਰ ਠੰਡ। ਉਹਨਾਂ ਨੇ ਆਪਣਾ ਹੱਥ ਸਿਰ ਤੇ ਮਾਰੇ, ਕਹਿੰਦੇ ਦੱਸਿਆ ਕਿਉਂ ਨਹੀਂ? ਮੈਂ ਮੈਂ ਕਿਹਾ ਹੁਣ ਮੈਨੂੰ ਤੇ ਨੀਂਦ ਆ ਨਹੀਂ ਰਹੀ ਤੇ ਮੈਂ ਬਾਕੀਆਂ ਦੀ ਨੀਂਦ ਕਿਉਂ ਖਰਾਬ ਕਰਾਂ। ਬੈਠ ਕੇ ਕੱਟੀ ਹੈ ਰਾਤ। ਸੌਂਦਾ ਸੀ ਠੰਡ ਲੱਗਦੀ ਸੀ, ਬੈਠਦਾ ਸੀ ਠੰਡ ਲੱਗਦੀ ਸੀ, ਬਾਹਰ ਨਿਕਲਣ ਦੀ ਹਿੰਮਤ ਨਹੀਂ, ਸੀਤ ਲਹਿਰ। ਔਰ ਸਵੇਰੇ ਸਵੇਰੇ ਠੰਡ ਕਰਕੇ ਹੱਥ ਵੀ ਨਾ ਖੁੱਲਣ, ਉਂਗਲੀਆਂ ਹੀ ਨਹੀਂ ਖੁੱਲਦੀਆਂ ਸਨ। ਹਾਲਾਤ ਇਹ ਸਨ। ਉਹ ਮੈਨੂੰ ਕਹਿਣ ਲੱਗੇ ਇੱਕ ਘੰਟਾ ਠਹਿਰ ਜਾਓ, ਜ਼ਰਾ ਥੋੜਾ ਸੂਰਜ ਨਿਕਲੇ, ਮੈਂ ਤੁਹਾਡੀ ਸਮੱਸਿਆ ਹੱਲ ਕਰ ਦੇਣਾ। ਥੋੜਾ ਜਿਹਾ ਚਾਨਣਾ ਹੋਇਆ, ਉੱਪਰੋਂ ਜਿਹੜੇ ਛੋਟੇ ਛੋਟੇ ਝਰਨੇ ਆ ਰਹੇ ਸਨ ਉਹਦੇ ਕਿਨਾਰੇ ਕਿਨਾਰੇ ਉੱਪਰ ਚੜ੍ਹਨ ਲੱਗੇ। ਬਰਫ਼ ਦਾ ਥੋੜਾ ਜਿਹਾ ਤੋਦਾ ਇੱਕ ਪਾਸੇ ਕੀਤਾ, ਹਰੀ ਜਿਹੀ ਇੱਕ ਬੂਟੀ ਲੈ ਕੇ ਆ ਗਏ, ਸਿਰਫ ਇੱਕ ਪੱਤਾ।
ਮੈਨੂੰ ਕਹਿਣ ਲੱਗੇ ਖਾ ਜਾਓ, ਸੰਤ ਮਥੁਰਾ ਸਿੰਘ ਜੀ ਨਿਰਮਲੇ, ਇਹ ਖਾ ਲਓ। ਮੈਂ ਖਾ ਲਿਆ। ਪੰਜ ਮਿੰਟ ਬਾਅਦ ਮੈਨੂੰ ਪਸੀਨਾ ਆਉਣ ਲੱਗਾ ਤੇ ਮੈਨੂੰ ਕਹਿਣ ਲੱਗੇ ਨਿਰਾ ਪਸੀਨਾ ਹੀ ਨਹੀਂ, ਤਿੰਨ ਦਿਨ ਭੁੱਖ ਵੀ ਨਹੀਂ ਲੱਗੇਗੀ, ਆਰਾਮ ਨਾਲ ਜਾਓ ਤੇ ਆਓ। ਇੰਨੀ ਗਰਮ ਉਹ ਚੀਜ਼। ਮੈਂ ਕਿਹਾ ਹੈਗੀ ਤੇ ਹੁਣ ਮੇਰੇ ਕੋਲ ਸੀ, ਸਾਰੀ ਰਾਤ ਮੈਂ ਔਖਾ ਰਿਹਾ, ਹੁਣ ਕਰਾਂ ਕੀ, ਗਿਆਨ ਨਹੀਂ ਸੀ ਵੀ ਇਹ ਬੂਟੀ ਵੀ ਆਉਂਦੀ ਹੈ। ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਭਾਵੇਂ ਔਸ਼ਧੀ ਚ ਕਿਤਨੇ ਗੁਣ ਕਿਉਂ ਨਾ ਹੋਣ, ਜੜੀ ਬੂਟੀ ਵੈਦ ਨਹੀਂ ਹੈ, ਸਿਆਣਾ ਨਹੀਂ ਹੈ, ਔਸ਼ਧੀ ਦੇ ਗੁਣ ਔਸ਼ਧੀ 'ਚ ਹੀ ਰਹਿ ਜਾਂਦੇ ਨੇ। ਪਰ ਵੈਦ ਤੇ ਹੈ, ਮਰੀਜ਼ ਉਸਦੇ ਕੋਲ ਆਇਆ ਹੈ, ਵੈਦ ਤੇ ਹੈ, ਪਰ ਉਸਦੇ ਕੋਲ ਔਸ਼ਧੀ ਨਹੀਂ ਹੈ, ਜੜੀ ਬੂਟੀ ਨਹੀਂ ਹੈ। ਹੁਣ ਕਿਵੇਂ ਦੂਰ ਕਰੇ ਉਸਦਾ ਰੋਗ? ਬੂਟੀ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ ਜਦ ਵੈਦ ਹੋਵੇ, ਵੈਦ ਦੀ ਕਲਾ ਉਦੋਂ ਪ੍ਰਗਟ ਹੁੰਦੀ ਹੈ ਜਦ ਜੜੀ ਬੂਟੀ ਹੋਵੇ, ਤੇ ਦੋਵੇਂ ਮਿਲ ਕਾਰਜ ਉਪਜੇ। ਤੀਸਰਾ ਉਦਾਹਰਣ ਦਿੱਤਾ ਹੈ ਭਾਈ ਸਾਹਿਬ ਨੇ, ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ, ਬਿਨ ਖੇਵਟ ਬੋਹਤ ਕਤ ਬਿਸਾਸ ਹੈ। ਦਰਿਆ ਤੋਂ ਪਾਰ ਹੋਣਾ ਹੈ, ਉੱਥੇ ਬੇੜੀ ਤੇ ਪਈ ਹੈ ਦਰਿਆ ਦੇ ਕੰਢੇ, ਖੇਵਟ ਕੋਈ ਨਹੀਂ, ਮਲਾਹ ਕੋਈ ਨਹੀਂ। ਮਲਾਹ ਤੇ ਹੈ, ਬੇੜੀ ਕੋਈ ਨਹੀਂ, ਉਹ ਕੱਲਾ ਮਲਾਹ ਕਿਵੇਂ ਪਾਰ ਕਰੇ? ਬੇੜੀ ਤੇ ਹੈ, ਮਲਾਹ ਨਹੀਂ ਹੈ, ਤਾਂ ਹੁਣ ਇਕੱਲੀ ਬੇੜੀ ਕਿਸ ਤਰ੍ਹਾਂ ਪਾਰ ਕਰੇ ਮੁਸਾਫਰਾਂ ਨੂੰ? ਮਲਾਹ ਹੀ ਨਹੀਂ ਹੈ। ਮਲਾਹ ਨੂੰ ਬੇੜੀ ਚਾਹੀਦੀ ਹੈ, ਖੇਵਟ ਨੂੰ ਬੇੜੀ ਚਾਹੀਦੀ ਹੈ, ਬੇੜੀ ਨੂੰ ਖੇਵਟ ਚਾਹੀਦਾ ਹੈ, ਤਾਂ ਕਾਰਜ ਦੀ ਸਿੱਧੀ ਹੁੰਦੀ ਹੈ, ਤਾਂ ਮੁਸਾਫਰ ਪਾਰ ਹੁੰਦੇ ਨੇ। ਇੱਕ ਵਸਤੂ ਨੂੰ ਆਪਣੇ ਗੁਣ ਤੇ ਕਲਾ ਪ੍ਰਗਟ ਕਰਨ ਲਈ ਦੂਜੇ ਦੇ ਸਹਾਰੇ ਦੀ ਲੋੜ ਹੈ, ਔਰ ਜੋ ਚੀਜ਼ ਕਿਸੇ ਦਾ ਸਹਾਰਾ ਬਣਦੀ ਹੈ ਉਹਨੂੰ ਖੁਦ ਵੀ ਉਸ ਦਾ ਸਹਾਰਾ ਚਾਹੀਦਾ ਹੈ। ਇੰਜ ਗੁਰਬਾਣੀ ਕਹਿ ਰਹੀ ਹੈ, ਇੱਕ ਦੂਜੇ ਦੇ ਸਹਾਰੇ ਨਾਲ ਇਹ ਸਾਰੀ ਖੇਡ ਬਣਦੀ ਹੈ। ਇਸ ਵਾਸਤੇ ਗੁਰਬਾਣੀ ਦੀ ਬਾਰੀਕ ਦ੍ਰਿਸ਼ਟੀ ਕਹਿੰਦੀ ਹੈ, ਨਾ ਕੋਈ ਛੋਟਾ ਹੈ ਨਾ ਕੋਈ ਵੱਡਾ ਹੈ, ਸਭ ਇੱਕ ਦੂਸਰੇ ਦੇ ਆਸ਼ਰਿਤ ਨੇ।
ਇਹਨੂੰ ਚਾਣਕ ਰਿਸ਼ੀ ਇੰਜ ਕਿਹਾ ਕਰਦਾ ਸੀ ਕਿ ਚੌਬਾਰੇ ਦੀ ਉੱਪਰ ਦੀ ਇੱਟ ਅਗਰ ਇਹ ਮਜ਼ਾਕ ਕਰੇ ਜੋ ਬੁਨਿਆਦ ਦੀ ਇੱਟ ਹੈ, ਵੀ ਤੂੰ ਬਿਲਕੁਲ ਥੱਲੇ ਦੇਖ, ਆਪਾਂ ਆਸਮਾਨ ਤੇ ਸ਼ਿਖਰ ਤੇ ਹਾਂ। ਬੁਨਿਆਦ ਦੀ ਇੱਟ ਵੀ ਕਹਿ ਸਕਦੀ ਹੈ ਜੇ ਮੈਂ ਬੁਨਿਆਦ ਵਿੱਚ ਨਾ ਹੋਵਾਂ, ਤੇਰਾ ਸ਼ਿਖਰ ਤੇ ਹੋਣਾ ਹੁਣੇ ਗਿਆ, ਮੇਰੇ ਆਸਰੇ ਤੇ ਤੂੰ ਖੜੀ ਹੈ, ਤੇਰੀ ਮਹਾਨਤਾ ਹੈ। ਯਕੀਨ ਜਾਣੋ, ਜਗਤ ਵਿੱਚ ਮਹਾਨ ਤੋਂ ਮਹਾਨ, ਸਮਰੱਥ ਤੋਂ ਸਮਰੱਥ ਮਨੁੱਖ ਵੀ ਆਪਣੀ ਕਲਾ ਗੁਣ ਪ੍ਰਗਟ ਕਰਨ ਵਾਸਤੇ ਉਹਨੂੰ ਦੂਜੇ ਦਾ ਸਹਾਰਾ ਚਾਹੀਦਾ, ਉਂਝ ਨਹੀਂ ਹੁੰਦਾ। ਔਰ ਜੋ ਕਿਸੇ ਦਾ ਸਹਾਰਾ ਚਾਹੀਦਾ ਉਹਨੂੰ ਵੀ ਸਹਾਰਾ ਚਾਹੀਦਾ। ਇੱਕ ਦੂਜੇ ਦੇ ਸਹਾਰੇ ਨਾਲ, ਇੱਕ ਦੂਜੇ ਦੇ ਆਸਰੇ ਨਾਲ ਇਹ ਸਾਰਾ ਬ੍ਰਹਿਮੰਡ ਚੱਲਦਾ। ਹੁਣ ਮੂਲ ਗੱਲ, ਮਨੁੱਖ ਇਸ ਸੰਸਾਰ ਦੇ ਅਸ਼ਰਫੁਲ ਮਖਲੂਕਾਤ ਹੈ, ਸਭ ਤੋਂ ਵੱਡਾ ਹੈ। ਤੋ ਨੀਤੀ ਇਹ ਕਹਿੰਦੀ ਹੈ, ਸਹਾਰਾ ਲੱਭ ਆਪਣੇ ਤੋਂ ਵੱਡੇ ਦਾ, ਆਪਣੇ ਤੋਂ ਛੋਟੇ ਦਾ ਨਹੀਂ। ਆਪਣੇ ਤੋਂ ਛੋਟੇ ਦਾ ਸਹਾਰਾ ਲੱਭੇਗਾ, ਉਸ ਨਾਲ ਤੇਰਾ ਮਕਸਦ ਨਹੀਂ ਹੱਲ ਹੋਵੇਗਾ। ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕੰਮ ਨਹੀਂ ਹੁੰਦੇ। ਕਵੀ ਰਹੀਮ ਕਹਿੰਦੇ ਨੇ, ਨਗਾਰਾ ਮੜਿਆ ਜਾਂਦਾ ਚਮੜੇ ਨਾਲ, ਪਰ ਸੌ ਚੂਹਿਆਂ ਦੀ ਖਲ ਵੀ ਖਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾ ਸਕਦਾ। ਊਠ ਦੀ ਖਲ ਚਾਹੀਦੀ ਹੈ, ਚੂਹਿਆਂ ਦੀ ਖਲ ਦੇ ਨਾਲ ਨਹੀਂ। ਮੜਿਆ ਤੇ ਜਾਂਦਾ ਚਮੜੇ ਨਾਲ, ਪਰ ਸੌ ਚੂਹੇ ਉਹਨਾਂ ਦੀ ਖਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾਏਗਾ, ਇੱਕ ਊਠ ਦੀ ਖਲ ਨਾਲ ਮੜਿਆ ਜਾਏ। ਨਗਾਰਾ ਵੱਡਾ ਕੰਮ ਸਾਧਨ ਵੱਡੇ ਚਾਹੀਦੇ ਨੇ, ਵੱਡਾ ਕੰਮ ਸਹਾਰੇ ਵੱਡੇ ਚਾਹੀਦੇ ਨੇ। ਐ ਮਨੁੱਖ, ਤੂੰ ਅਸ਼ਰਫੁਲ ਮਖਲੂਕਾਤ ਹੈ, ਰੂਹੇ ਜ਼ਮੀਨ ਤੋਂ ਸਭ ਤੋਂ ਵੱਡਾ ਹੈ, ਇਸ ਧਰਤੀ ਮੇਂ ਤੇਰੀ ਸਿਕਦਾਰੀ। ਬਹਾਦਰ ਸ਼ਾਹ ਜ਼ਫਰ ਵੀ ਕਹਿੰਦਾ, ਬਣਾਇਆ ਐ ਜ਼ਫਰ ਖਾਲਿਕ ਨੇ ਕਬ ਇਨਸਾਨ ਸੇ ਬੜ੍ਹਕਰ, ਮਲਿਕ ਕੋ ਦੇਵ ਕੋ ਜਿਨ ਕੋ ਪਰੀ ਕੋ ਹੂਰੇ ਗਿਲਮਾ ਕੋ। ਮਨੁੱਖ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ, ਅਸ਼ਰਫੁਲ ਮਖਲੂਕਾਤ ਹੈ, ਇਸ ਧਰਤੀ ਮੇਂ ਤੇਰੀ ਸਿਕਦਾਰੀ।
ਪਰ ਫਿਰ ਵੀ ਮਨੁੱਖ ਨੂੰ ਆਸਰਾ ਤੇ ਚਾਹੀਦਾ, ਸਹਾਰਾ ਤੇ ਚਾਹੀਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਅਕਸਰ ਇਹ ਗਲਤ ਤੇ ਛੋਟੇ ਸਹਾਰੇ ਲੱਭ ਲੈਂਦਾ ਹੈ ਕਿ ਜਿਹੜੇ ਵੱਡੇ ਕੰਮ ਨੇ ਉਹ ਧਰੇ ਦੇ ਧਰੇ ਰਹਿ ਜਾਂਦੇ ਨੇ, ਵਿਗੜ ਜਾਂਦੇ ਨੇ, ਨਹੀਂ ਸਿਰੇ ਚੜ੍ਹਦੇ। ਇਹਦੇ ਉੱਤੇ ਜਿਹੜਾ ਉਹਨਾਂ ਨੇ ਉਦਾਹਰਣ ਦਿੱਤਾ ਹੈ, ਉਹ ਧਿਆਨ ਨਾਲ ਸੁਣਨਾ। ਗਿਰਤ ਆਕਾਸ਼ ਤੇ ਪਰਤ ਪ੍ਰਿਥੀ ਪਰ, ਜੋ ਗਹੇ ਆਸਰੋ ਪਵਨ ਕਵਨੇ ਕਾਜ ਹੈ। ਬੜੀ ਬੁਲੰਦੀ ਤੋਂ ਗਿਰ ਰਿਹਾ ਹੋਵੇ ਕੋਈ, ਤੇ ਗਿਰਦਿਆਂ ਗਿਰਦਿਆਂ ਸੋਚੇ ਮੈਂ ਹਵਾ ਨੂੰ ਪਕੜ ਲਵਾਂ ਤੇ ਸ਼ਾਇਦ ਗਿਰਨ ਤੋਂ ਬਚ ਜਾਵਾਂ। ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦੀ। ਪਵਨ ਕਿਵੇਂ ਆਸਰਾ ਬਣੇਗਾ? ਪਵਨ ਦੇ ਆਸਰੇ ਤੇ ਗਿਰਨ ਤੋਂ ਕਿਵੇਂ ਬਚ ਸਕਦਾ ਹੈ? ਦੂਸਰਾ ਉਦਾਹਰਣ, ਜਰਤ ਬੈਸੰਤਰ ਮੈਂ ਧਾਏ ਧਾਏ ਧਰੋਮ ਗਏ, ਨਿਕਸਿਓ ਨਾ ਜਾਏ ਖਲ ਬੁੱਧ ਉਪਰਾਜ ਹੈ। ਅਥਾਹ ਸਾਗਰ ਦੀਆਂ ਲਹਿਰਾਂ ਦੇ, ਅਥਾਹ ਜਵਾਲਾਮੁਖੀ ਭਾਂਬੜ ਬਲਦੀ ਅੱਗ ਦੇ ਚ ਗਿਰ ਜਾਏ। ਜਰਤ ਬੈਸੰਤਰ ਮੈਂ ਧਾਏ ਧਾਏ ਧਰੋਮ ਗਏ, ਨਿਕਸਿਓ ਨਾ ਜਾਏ ਖਲ ਬੁੱਝ ਉਪਰਾਜ ਹੈ। ਤੇ ਫਿਰ ਧੂਏ ਨੂੰ ਪਕੜ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇ। ਜਲਦੇ ਹੋਏ ਮਨੁੱਖ ਦਾ ਧੂਆਂ ਆਸਰਾ ਨਹੀਂ ਬਣ ਸਕਦਾ। ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦੀ। ਗਿਰਤ ਆਕਾਸ਼ ਤੇ ਪਰਤ ਪ੍ਰਿਥੀ ਪਰ, ਜੋ ਗਹੇ ਆਸਰੋ ਪਵਨ ਕਵਨੇ ਕਾਜ ਹੈ। ਜਰਤ ਬੈਸੰਤਰ ਮੈਂ ਧਾਏ ਧਾਏ ਧੁਮਰ ਗਏ, ਨਿਕਸਿਓ ਨਾ ਜਾਏ ਖਲ ਬੁੱਧ ਉਪਰਾਜ ਹੈ। ਸਾਗਰ ਅਪਾਰ ਧਾਰ ਬੂੜਤ ਜੋ ਫੇਨ ਗਏ, ਅਨਿਥਾ ਵਿਚਾਰ ਪਾਰ ਜੈਬੇ ਕੋ ਨਾ ਸਾਜ ਹੈ। ਅਥਾਹ ਸਾਗਰ ਦੀਆਂ ਲਹਿਰਾਂ ਵਿੱਚ ਡੁੱਬ ਰਿਹਾ ਹੋਵੇ, ਗੋਤੇ ਖਾ ਰਿਹਾ ਹੋਵੇ ਤੇ ਬਚਣ ਦਾ ਸਾਧਨ ਲੱਭੇ, ਸ਼ਾਇਦ ਮੈਂ ਸਮੁੰਦਰ ਦੀ ਝੱਗ ਨੂੰ ਪਕੜ ਕੇ ਪਾਰ ਹੋ ਜਾਵਾਂ। ਝੱਗ ਨੂੰ ਪਕੜੇ, ਸਾਗਰ ਦੇ ਚ ਲਹਿਰਾਂ ਟਕਰਾਂਦੀਆਂ ਨੇ, ਝੱਗ ਬਣਦੀ ਹੈ, ਤੇ ਝੱਗ ਨੂੰ ਪਕੜ ਕੇ ਤੇ ਸਾਗਰ ਤੋਂ ਪਾਰ ਹੋਣ ਦੀ ਕੋਸ਼ਿਸ਼ ਕਰੇ। ਡੁੱਬਦੇ ਹੋਏ ਮਨੁੱਖ ਦਾ ਝੱਗ ਆਸਰਾ ਨਹੀਂ ਬਣ ਸਕਦੀ।
ਜਲਦੇ ਹੋਏ ਮਨੁੱਖ ਦਾ ਧੂੰਆਂ ਆਸਰਾ ਨਹੀਂ ਬਣ ਸਕਦਾ, ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦੀ। ਤੈਸੇ ਗੁਰਦੇਵ ਛਾੜ ਆਨ ਦੇਵ ਸੇਵ ਗਏ, ਪਾਵੇ ਨਾ ਸ਼ਾਂਤ ਨਾ ਮੋਖ ਪਦ ਰਾਜ। ਤਿਵੇਂ ਇੱਕ ਪਰਮਾਤਮਾ ਤੇ ਗੁਰੂ ਨੂੰ ਛੱਡ ਕੇ ਮਨੁੱਖ ਆਪਣੇ ਜੀਵਨ ਦੇ ਕੋਈ ਹੋਰ ਹੋਰ ਸਹਾਰੇ ਲੱਭਦਾ ਹੈ, ਆਸਰੇ ਲੱਭਦਾ ਹੈ। ਉਹ ਇਸ ਤਰ੍ਹਾਂ ਹੈ ਜਿਵੇਂ ਗਿਰਦਾ ਹੋਇਆ ਪਵਨ ਦਾ ਆਸਰਾ ਪਕੜੇ, ਜਿਵੇਂ ਜਲਦਾ ਹੋਇਆ ਧੂਏ ਦਾ ਆਸਰਾ ਪਕੜੇ, ਜਿਵੇਂ ਡੁੱਬਦਾ ਹੋਇਆ ਜਗ ਦਾ ਆਸਰਾ ਪਕੜੇ। ਸਭ ਵਿਅਰਥ। ਇਹ ਗਿਰਨ ਤੋਂ, ਇਹ ਡੁੱਬਣ ਤੋਂ, ਇਹ ਜਲਣ ਤੋਂ ਨਹੀਂ ਬਚ ਸਕਦਾ। ਔਰ ਉਹ ਧੰਨ ਨੇ ਜੋ ਧੰਨ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਪਕੜਨ, ਪ੍ਰਭੂ ਦਾ ਆਸਰਾ ਪਕੜਨ, ਦੁਨੀਆ ਦੀ ਕੋਈ ਸ਼ਕਤੀ ਉਹਨਾਂ ਨੂੰ ਡੋਬ ਨਹੀਂ ਸਕਦੀ, ਜਲਾ ਨਹੀਂ ਸਕਦੀ, ਗਿਰਾ ਨਹੀਂ ਸਕਦੀ।
ਬੋਲੇ ਸੋ ਨਿਹਾਲ।
ਸਾਹਿਬ ਰਹਿਮਤ ਕਰਨ, ਸਾਰਿਆਂ ਦਾ ਆਸਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣੇ ਰਹਿਣ, ਪ੍ਰਭੂ ਦੀ ਟੇਕ ਅੰਦਰ ਬਣੀ ਰਹੀ ਹੈ। ਆਸਾ ਕਰੀਏ ਰਾਮ ਕੀ, ਅਵਰੇ ਆਸ ਨਿਰਾਸ। ਇਤਨੇ ਸ਼ਬਦ ਜੋ ਹੈ ਪ੍ਰਵਾਨ ਕਰਨੇ। ਦੇਰ ਕਾਫੀ ਹੋ ਗਈ ਹੈ ਤੇ ਮੈਂ ਵੀ ਇੱਕ ਜਗ੍ਹਾ ਪਹਿਲੇ ਹਾਜ਼ਰੀ ਭਰ ਕੇ ਇੱਥੇ ਪਹੁੰਚਿਆ। ਤੁਸੀਂ ਬੜੇ ਟਿਕਾਉ ਨਾਲ, ਇਕਾਗਰਤਾ ਨਾਲ ਸਾਰਿਆਂ ਨੂੰ ਸਰਵਨ ਕੀਤਾ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਤੁਹਾਡੇ ਹਿਰਦੇ 'ਚ ਵਸੇ। ਭੁੱਲ ਚੁੱਕ ਦੀ ਖਿਮਾ, ਦਾਸ ਦੀ ਫਤਿਹ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।